ਅੱਜ ਕੱਲ੍ਹ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਝੋਨੇ ਦੀ ਬਿਜਾਈ ਹੁੰਦੀ ਹੈ ਜਾਂ ਕਣਕ ਦੀ ਬਿਜਾਈ ਹੁੰਦੀ ਹੈ ਤਾਂ ਕਿਸਾਨ ਜ਼ਿਆਦਾ ਫਸਲ ਲੈਣ ਦੇ ਲਈ, ਉਹਨੂੰ ਕੀੜਿਆਂ ਤੋਂ ਬਚਾਉਣ ਦੇ ਲਈ ਉਸ ਦੇ ਉੱਪਰ ਰਸਾਇਣਿਕ ਖਾਦਾਂ ਦਾ ਇਸਤੇਮਾਲ ਕਰਦਾ ਹੈ ਔਰ ਕਿਤੇ ਨਾ ਕਿਤੇ ਭਿਆਨਕ ਬਿਮਾਰੀਆਂ ਦਾ ਆਮ ਲੋਕਾਂ ਨੂੰ, ਆਮ ਜਨਜੀਵਨ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇੱਕ ਨੌਜਵਾਨ ਜਿਹੜਾ ਆਮ ਕਿਸਾਨਾਂ ਦੇ ਲਈ, ਆਮ ਲੋਕਾਂ ਦੇ ਲਈ ਇੱਕ ਮਸੀਹਾ ਬਣ ਕੇ ਆਇਆ, ਉਹਨਾਂ ਦੇ ਲਈ ਇੱਕ ਸਰੋਤ ਦਾ ਸਾਧਨ ਬਣ ਕੇ ਆਇਆ, ਜੋ ਆਪਣੀ ਮਿਹਨਤ ਦੇ ਨਾਲ, ਮਿਹਨਤ ਦੇ ਸਦਕਾ ਜੈਵਿਕ ਖਾਦ ਤਿਆਰ ਕਰ ਰਿਹਾ ਔਰ ਜੈਵਿਕ ਖਾਦ ਜਿਹੜੀ ਹੈ ਉਹ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ ਔਰ ਇਸ ਖਾਦ ਦੇ ਨਾਲ ਫਸਲਾਂ ਦੇ ਲਈ ਕਾਫੀ ਲਾਹੇਮੰਦ ਹੈ ਔਰ ਪੈਦਾਵਾਰ ਵੀ ਜਿਹੜੀ ਹੈ ਕਾਫੀ ਵੱਡੀ ਤਾਦਾਦ 'ਚ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਫਿਰੋਜ਼ਪੁਰ ਮੱਲਾਂਵਾਲਾ ਰੋਡ ਦੇ ਉੱਪਰ ਇੱਕ ਫਾਰਮ ਹਾਊਸ ਬਣਿਆ ਹੈ, ਜਿੱਥੇ ਇੱਕ ਨੌਜਵਾਨ ਨੇ ਉਹ ਆਪਣੇ ਸਾਥੀਆਂ ਦੇ ਨਾਲ ਇੱਕ ਜੈਵਿਕ ਖਾਦ ਤਿਆਰ ਕਰ ਰਹੇ ਨੇ ਔਰ ਲੋਕਾਂ ਨੂੰ ਅਪੀਲ ਕਰ ਰਹੇ ਹੈ ਕਿ ਜੈਵਿਕ ਖਾਦ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰੋ। ਇਸ ਦੇ ਨਾਲ ਜਿਹੜੀਆਂ ਪੈਦਾਵਾਰ ਵੀ ਪੂਰੀ ਹੁੰਦੀ ਹੈ ਫਸਲ ਦੀ ਤੇ ਉਸ ਦੇ ਨਾਲ ਨਾਲ ਜਿਹੜੀਆਂ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ ਉਸ ਤੋਂ ਵੀ ਕਿਤੇ ਨਾ ਕਿਤੇ ਨਿਜਾਤ, ਰਾਹਤ ਮਿਲੇਗੀ। ਇਸ ਕਰਕੇ ਇਹ ਨੌਜਵਾਨ ਪਿਛਲੇ 3-4 ਸਾਲਾਂ ਤੋਂ ਆਪਣੇ ਇਸ ਫਾਰਮ ਹਾਊਸ ਤੇ ਆਪਣੀ ਖੇਤੀ ਦੇ ਲਈ ਤੇ ਲੋਕਾਂ ਦੇ ਲਈ ਇੱਕ ਜੈਵਿਕ ਖਾਦ ਤਿਆਰ ਕਰ ਰਿਹਾ ਗਡੋਆਂ ਦੇ ਨਾਲ ਔਰ ਲੋਕਾਂ ਤੱਕ ਪਹੁੰਚ ਕਰ ਰਿਹਾ, ਲੋਕਾਂ ਤੱਕ ਅਪੀਲ ਕਰ ਰਿਹਾ ਕਿ ਜਿਹੜੀਆਂ ਰਸਾਇਣਿਕ ਖਾਦਾਂ ਨੇ ਉਹਨਾਂ ਦਾ ਇਸਤੇਮਾਲ ਨਾ ਕੀਤਾ ਜਾਵੇ ਔਰ ਤਾਂ ਕਿ ਇਹਨਾਂ ਬਿਮਾਰੀਆਂ ਤੋਂ, ਕੈਂਸਰ ਵਰਗੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਨੇ ਉਹਨਾਂ ਤੋਂ ਬਚਿਆ ਜਾਏ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਜੈਵਿਕ ਖਾਦ ਤਿਆਰ ਕੀਤੀ ਜਾ ਰਹੀ ਹੈ। ਇਹਨਾਂ ਨਾਲ ਗੱਲ ਕਰਾਂਗੇ, ਨੌਜਵਾਨ ਮੋਹਨਜੀਤ ਸਿੰਘ ਨੇ ਔਰ ਲਗਾਤਾਰ ਇਹ ਜੈਵਿਕ ਖਾਦ ਤਿਆਰ ਕੀਤੀ ਜਾਂਦੀ ਹੈ। ਇਹਨਾਂ ਕੋਲੋਂ ਪੁੱਛਾਂਗੇ ਕਿ ਕਦੋਂ ਤੋਂ ਤੁਸੀਂ ਇਹ ਜੈਵਿਕ ਖਾਦ ਤਿਆਰ ਕਰ ਰਹੇ ਹੋ, ਕਿਸ ਤਰ੍ਹਾਂ ਕੀ ਉਪਰਾਲਾ ਕਰਦੇ ਹੋ, ਕਿਵੇਂ ਇਹ ਤਿਆਰ ਹੁੰਦੀ ਹੈ ਤੇ ਕਿੰਨੀ ਇਹਦੇ ਨਾਲ ਪੈਦਾਵਾਰ ਜਿਹੜੀ ਘਟਦੀ ਹੈ ਜਾਂ ਵੱਧਦੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਮਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ news18 ਤੋਂ, ਤੁਸੀਂ ਸਾਡੇ ਅੱਜ ਫਾਰਮ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਜਿਹੜੀ ਅਸੀਂ ਆਪਦਾ ਜਿਹੜਾ ਆਰਗੈਨਿਕ ਖੇਤੀ ਦਾ ਧੰਦਾ ਕਰਦੇ ਹਾਂ ਉਹਦੀ ਸਾਡੇ ਕੋਲੋਂ ਡਿਟੇਲ ਵਗੈਰਾ ਜੋ ਵੀ ਜਾਣਕਾਰੀ ਲੈਣ ਆਏ। ਸਾਨੂੰ ਮਨਦੀਪ ਜੀ 2-2.5 ਸਾਲ ਦੇ ਕਰੀਬ ਲਗਭਗ ਹੋ ਗਏ ਆ। ਅਸੀਂ ਤੁਸੀਂ ਦੇਖ ਹੀ ਸਕਦੇ ਹੋ 6 ਕੁ ਬੈੱਡ ਤੋਂ ਸਟਾਰਟ ਕੀਤਾ ਸੀਗਾ ਜੀ, ਜਦੋਂ ਅੱਜ ਸਾਡੇ ਕੋਲ 46 ਦੇ ਕਰੀਬ ਬੈੱਡ ਹੋ ਚੁੱਕੇ ਆ ਜੀ।
ਇਹ ਕਿਵੇਂ ਤਿਆਰ ਕੀਤੀ ਜਾਂਦੀ ਹੈ, ਇਹਦੇ ਲਈ ਕੀ ਕੀ ਸਮੱਗਰੀ ਤੁਸੀਂ ਤਿਆਰ ਕਰਦੇ ਹੋ, ਕਿੰਨੀ ਮਿਹਨਤ ਕਰਦੇ ਹੋ ਔਰ ਇਹ ਕਿਸਾਨਾਂ ਤੱਕ ਕਿਵੇਂ ਪਹੁੰਚਦੀ ਹੈ? ਕਿਉਂਕਿ ਜਿਹੜੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਕਮ ਸੇ ਕਮ ਇਹ ਪਤਾ ਹੋਣਾ ਚਾਹੀਦਾ ਕਿ ਜੈਵਿਕ ਖਾਦ ਦਾ ਕੀ ਮੁੱਲ ਹੈ, ਕਿਵੇਂ ਬਣਦੀ ਹੈ, ਕਿਵੇਂ ਤਿਆਰ ਕੀਤੀ ਜਾਂਦੀ ਹੈ ਔਰ ਕਿਸਾਨਾਂ ਤੱਕ ਇਹ ਕਿਵੇਂ ਪਹੁੰਚਦੀ ਹੈ।
ਸੰਦੀਪ ਜੀ, ਇਹ ਸਭ ਤੋਂ ਪਹਿਲਾਂ ਇਹਨੂੰ ਤਿਆਰ ਕਰਨ ਦਾ ਜਿਹੜਾ ਮੈਥਡ ਹੈਗਾ, ਸਭ ਤੋਂ ਪਹਿਲਾਂ ਤਾਂ ਇਹਨੂੰ ਨਾ ਧਰਤੀ ਦੇ ਥੱਲੇ ਤਰਪਾਲ ਲਾਉਣੀ ਪੈਂਦੀ। ਕੋਈ ਇਹਨੂੰ ਪੰਨੀ ਕਹਿ ਦਿੰਦੇ ਆ, ਆਪਣੇ ਪੰਜਾਬੀ ਤਰਪਾਲ ਬੋਲ ਦਿੰਦੇ ਆ। ਇਹਦਾ ਮੇਨ ਮਕਸਦ ਹੁੰਦਾ ਜਿਹੜੇ ਆਪਣੇ ਗਡੋਏ ਹੁੰਦੇ ਉਹ ਥੱਲੇ ਧਰਤੀ ਦੇ ਨਹੀਂ ਜਾਂਦੇ ਜੀ। ਉਸ ਤੋਂ ਬਾਅਦ ਇਹ ਤੁਸੀਂ ਗੋਬਰ ਹੀ ਦੇਖ ਸਕਦੇ ਹੋ, ਜਿਹੜਾ ਗੋਬਰ ਹੁੰਦਾ ਇਹਨੂੰ ਬੈੱਡ ਦੇ ਉੱਪਰ ਜਿਹੜਾ ਕਿ ਉਹ ਪਾ ਲਿਆ ਜਾਂਦਾ। ਇਹਨੂੰ 10-15 ਦਿਨ ਪਹਿਲਾਂ ਪਾਣੀ ਮਾਰਿਆ ਜਾਂਦਾ। ਗੋਬਰ ਦੇ ਵਿੱਚ ਨਾ ਤੇਜ਼ਾਬ ਤੇ ਮਥੇਨ ਗੈਸ ਬਹੁਤ ਮਾਤਰਾ 'ਚ ਹੁੰਦੀ ਹੈ ਜੀ। ਉਹਨੂੰ ਬਾਹਰ ਕੱਢ ਕੇ ਫਿਰ ਇਹਨੂੰ ਇੱਕ ਬੈੱਡ ਦੇ ਡਰਮ ਟਾਈਪ ਬ੍ਰੈਡ ਦੇ ਵਿੱਚ ਪਾ ਕੇ ਇਹਦੇ ਉੱਪਰ ਜਿਹੜੇ ਗਡੋਏ ਹੈਗੇ ਆ ਉਹ ਗਡੋਏ ਪਾ ਦਿੱਤੇ ਜਾਂਦੇ ਆ। ਹੁਣ ਤਾਂ ਅਸੀਂ ਥੋੜਾ ਚਿਰ ਪਹਿਲਾਂ ਹੀ ਗਡੋਏ ਪਾਏ ਆ, ਕੁਝ ਕੁ ਗਡੋਏ ਨੀਚੇ ਵੀ ਜਾ ਚੁੱਕੇ ਹੋਣਗੇ। ਤੇ ਜਿਹੜੇ ਗਡੋਏ ਹੈਗੇ ਉਹ ਲਗਭਗ 15 ਤੋਂ 20 ਦਿਨ ਦੇ ਵਿੱਚ ਵਿੱਚ ਆਪਣਾ ਜਿਹੜਾ ਪੂਰਾ ਇਹਦੇ ਵਿੱਚ ਸਰਕਲ ਬਣਾ ਲੈਂਦੇ ਆ। ਉਸ ਤੋਂ ਬਾਅਦ ਇਹ ਆਪਣੇ ਆਂਡੇ ਵਗੈਰਾ ਵੀ ਦੇਣੇ ਸ਼ੁਰੂ ਕਰ ਦਿੰਦੇ ਆ ਤੇ 2 ਤੋਂ 3 ਮਹੀਨਿਆਂ ਦੇ ਵਿੱਚ ਜਿਹੜੀ ਇਹ ਖਾਦ ਹੈਗੀ ਹੈ ਉਹ ਪ੍ਰੋਪਰ ਰੂਪ ਵਿੱਚ ਬਣਨੀ ਸ਼ੁਰੂ ਹੋ ਜਾਂਦੀ ਹੈ।
ਤੇ ਇਹ ਗਡੋਇਆਂ ਤੋਂ ਜਦੋਂ ਤੁਸੀਂ ਕਰਦੇ ਹੋ, ਉਸ ਤੋਂ ਬਾਅਦ ਇਹ ਪਰਾਲੀ ਤੁਸੀਂ ਦੇਖਿਆ ਕਿ ਜਿਹੜੀ ਪਰਾਲੀ ਅੱਜ ਕਾਫੀ ਸ਼ੋਰ ਮਚਦਾ ਵੀ ਕਿਸਾਨ ਦੀ ਪਰਾਲੀ ਨਾਲ ਧੂੰਆਂ ਹੋ ਰਿਹਾ, ਪਰ ਇਹ ਪਰਾਲੀ ਕਿਵੇਂ ਲਾਹੇਮੰਦ ਹੁੰਦੀ ਹੈ ਇਸ ਖਾਦ ਦੇ ਲਈ?
ਹਾਂਜੀ, ਪਰਾਲੀ ਇਸ ਤਰ੍ਹਾਂ ਲਾਹੇਵੰਦ ਹੁੰਦੀ ਹੈ, ਇੱਕ ਜਿਹੜੇ ਆਸਟ੍ਰੇਲੀਅਨ ਨਸਲ ਦੇ ਗਡੋਏ ਆ, ਸੀਨਾ ਫਟੀਡੋ ਇਹਨਾਂ ਨੂੰ ਕਹਿ ਦਿੰਦੇ, ਕੋਈ ਰੈੱਡ ਵੋਮ ਵੀ ਕਹਿ ਦਿੰਦੇ ਆ। ਇੱਕ ਇਹ ਹਨੇਰੇ 'ਚ ਰਹਿਣਾ ਪਸੰਦ ਕਰਦੇ ਆ। ਇੱਕ ਤਾਂ ਪਰਾਲੀ ਉਹਦੇ ਲਈ ਸਹਾਇਕ ਹੁੰਦੀ ਹੈ, ਦੂਜਾ ਇਹ ਪਰਾਲੀ ਜਿਹੜੀ ਮੋਇਸਚਰ ਰੱਖਦੀ ਹੈ, ਇਹਨਾਂ ਨੂੰ ਨਮੀ ਦੀ ਜ਼ਰੂਰਤ ਹੁੰਦੀ ਹੈ। ਪਲੱਸ ਤੀਜਾ ਇਹਦਾ ਇਹ ਫਾਇਦਾ ਹੁੰਦਾ, ਜਿਹੜੀ ਪਰਾਲੀ ਹੁੰਦੀ ਹੈ ਇਹ ਨਾਈਟ੍ਰੋਜਨ ਬਹੁਤ ਪੈਦਾ ਕਰਦੀ ਹੈ ਜੀ। ਇਸ ਕਰਕੇ ਜਿਹੜੀ ਵਰਮੀ ਕੰਪੋਸਟ ਦੇ ਵਿੱਚ ਤੇ ਖੇਤਾਂ ਲਈ ਜਿਹੜੀ ਨਾਈਟ੍ਰੋਜਨ ਹੁੰਦੀ ਉਹ ਵੀ ਲਾਹੇਵੰਦ ਸਾਬਤ ਹੁੰਦੀ ਹੈ।
ਹੁਣ ਤੁਸੀਂ ਕਿੰਨੀ ਕੁ ਖਾਦ, ਕਿੰਨੀ ਕੁ ਤਾਦਾਦ ਦੇ ਵਿੱਚ ਖਾਦ ਤਿਆਰ ਕਰ ਰਹੇ ਹੋ, ਅਸੀਂ ਉਹ ਵੀ ਦੇਖਣਾ ਚਾਹਾਂਗੇ ਕਿ ਕਿੰਨੀ ਹੁਣ ਤੱਕ ਕਿੰਨੇ ਕੁ ਕਿਸਾਨ ਜਿਹੜੇ ਹੈ ਉਹ ਰਸਾਇਣਿਕ ਖਾਦਾਂ ਨੂੰ ਛੱਡ ਕੇ ਜਿਹੜਾ ਹੈ ਹੁਣ ਤੁਹਾਡੇ ਵੱਲ ਇਸ ਖਾਦ ਵੱਲ ਹੋਏ ਨੇ, ਔਰ ਅਗਾਂਹ ਤੁਹਾਡਾ ਕੀ ਸੁਪਨਾ ਹੈ, ਕੀ ਤੁਸੀਂ ਕਿਸਾਨਾਂ ਨੂੰ ਆਪਣਾ ਮੈਸੇਜ ਦੇਣਾ ਚਾਹੋਗੇ?
ਇਸ ਤਰ੍ਹਾਂ ਅੱਗੇ ਨਾਲੋਂ ਲਗਭਗ ਜ਼ਿਆਦਾ ਨਹੀਂ, ਕੋਈ 50-60% ਜਿਹੜੇ ਕਿਸਾਨ ਹੈਗੇ ਉਹਨਾਂ ਨੇ ਪੈਸਟੀਸਾਈਡ ਯੂਜ਼ ਕਰ ਕਰਕੇ ਦੇਖ ਲਿਆ ਵੀ ਉਹਦੇ ਲਈ ਕੋਈ ਜ਼ਮੀਨਾਂ ਸਾਡੀਆਂ ਜਿਹੜੀਆਂ ਜ਼ਿਆਦਾ ਪੈਸਟੀਸਾਈਡ ਦੀ ਵਰਤੋਂ ਨਾਲ, ਤੁਹਾਨੂੰ ਵੀ ਸ਼ਾਇਦ ਜਾਣਕਾਰੀ ਹੈਗੀ ਹੈ, ਜਿਹੜਾ ਪੂਰੇ ਇੰਡੀਆ ਦਾ ਪੈਸਟੀਸਾਈਡ ਸਭ ਤੋਂ ਜ਼ਿਆਦਾ ਪੰਜਾਬ ਤੇ ਹਰਿਆਣੇ 'ਚ ਹੀ ਇਸਤੇਮਾਲ ਹੁੰਦਾ। ਉਹਦੇ ਨਾਲ ਆਪਣੇ ਪੰਜਾਬ 'ਚ ਕੈਂਸਰ ਹੋ ਗਈ, ਕਾਲਾ ਪੀਲੀਆ ਹੋ ਗਿਆ, ਉਹ ਸਾਰੀ ਦੇਣ ਤਾਂ ਜਿਹੜੀ ਰਸਾਇਣਿਕ ਤੱਤ ਜਿਹੜੇ ਪੈਸਟੀਸਾਈਡ ਉਹਨਾਂ ਦੀ ਹੈ। ਸੋ ਅੱਜ ਕੱਲ੍ਹ ਕਾਫੀ ਸਾਡੇ ਲੋਕ ਜਿਹੜੇ ਭਰਾ ਭੈਣਾਂ ਅਵੇਅਰ, ਖਾਸ ਕਰਕੇ ਜਿਹੜੇ ਗੌਰਮੈਂਟ ਇੰਪਲਾਈ ਹੈ, ਲਾਈਕ ਟੀਚਰ ਹੋ ਗਏ, ਡਾਕਟਰ ਹੋ ਗਏ, ਵਕੀਲ ਹੋ ਗਏ, ਉਹ ਬਹੁਤ ਜ਼ਿਆਦਾ ਮਾਤਰਾ 'ਚ ਵਰਮੀ ਕੰਪੋਸਟ ਆਪਦੇ ਘਰਾਂ 'ਚ ਕਿਚਨ ਗਾਰਡਨਿੰਗ ਦੇ ਤੌਰ ਤੇ ਯੂਜ਼ ਕਰ ਰਹੇ ਨੇ।
ਪਰ ਤੁਹਾਨੂੰ ਇਸ ਬਾਰੇ ਕਿਵੇਂ ਪਤਾ ਲੱਗਿਆ, ਤੁਹਾਡਾ ਕਿਵੇਂ ਮਨ ਬਣਿਆ ਕਿ ਅਸੀਂ ਰਸਾਇਣਿਕ ਖਾਦਾਂ ਤੋਂ ਨਿਕਲ ਕੇ ਇਹ ਖਾਦਾਂ ਇਸਤੇਮਾਲ ਕਰੀਏ?
ਸਾਡਾ ਵੀਰ ਜੀ, ਮੇਰਾ ਇੱਕ ਵੱਡਾ ਬ੍ਰਦਰ ਕਹਿ ਲਓ, ਕਜ਼ਨ ਕਹਿ ਲਓ ਜੀ, ਉਹ ਚੰਡੀਗੜ੍ਹ ਤੋਂ ਬਿਲੋਂਗ ਕਰਦੇ, ਉਹਨਾਂ ਨੇ ਸਾਨੂੰ ਇਹਦੇ ਬਾਰੇ ਗਾਈਡ ਕੀਤਾ ਸੀਗਾ ਵੀ ਤੁਸੀਂ ਇਹ ਵਰਮੀ ਕੰਪੋਸਟ ਦਾ ਬਿਜ਼ਨਸ ਯੂਜ਼ ਕਰੋ, ਇਹਦੇ ਨਾਲ ਇੱਕ ਤਾਂ ਇਨਕਮ ਵੀ ਆਉਂਦੀ ਹੈ ਜੀ।
ਹੂੰ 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 ਜੀ
ਵੇਖੋ, ਕੋਈ ਵੀ ਬੰਦਾ ਜਿਹੜਾ ਕੰਮ ਕਰੂਗਾ ਕੋਈ ਚਾਰ ਪੈਸੇ ਕਮਾਉਣ ਲਈ ਕਰਦਾ ਜੀ।
ਜੀ।
ਦੂਜਾ ਇਹਦੇ ਨਾਲ ਇਹ ਵੀ ਫਾਇਦਾ ਵੀ ਲੋਕਾਂ ਨੂੰ ਅਸੀਂ ਜਿਹੜਾ ਕਿ ਆਰਗੈਨਿਕ ਵਾਲੇ ਪਾਸੇ ਲਿਆ ਰਹੇ ਹਾਂ ਜੀ।
ਕਹਿੰਦਾ ਤੁਹਾਡਾ ਕਹਿਣ ਦਾ ਮਤਲਬ ਇੱਕ ਪੰਥ ਦੋ ਕਾਜ, ਵੀ ਨਾਲੇ ਵਾਤਾਵਰਨ ਪ੍ਰੇਮੀ ਹੋ, ਬਚਾ ਰਹੇ ਹੋ, ਨਾਲ ਤੁਹਾਨੂੰ ਪੈਸੇ ਵੀ ਬਚ ਰਹੇ ਆ।
ਹਾਂਜੀ ਹਾਂਜੀ, ਨਾਲੇ ਆਪਾਂ ਨੂੰ ਇਨਕਮ ਵੀ ਇਹਦੇ ਤੋਂ ਵਧੀਆ ਹੋ ਰਹੀ ਹੈ। ਖਾਦ ਤਾਂ ਸੇਲ ਹੁੰਦੀ ਹੁੰਦੀ ਹੈ, ਪਲੱਸ ਜਿਹੜੇ ਗਡੋਏ ਹੁੰਦੇ ਆ ਉਹ ਵੀ ਅੱਛੀ ਮਾਤਰਾ 'ਚ ਵਧੀਆ ਰੇਟ ਤੇ ਸੀ।
ਤੁਸੀਂ ਕਿੰਨੀ ਕੁ ਸਾਹਮਣੇ ਮੈਂ ਕੀ ਦੇਖ ਰਿਹਾ ਹਾਂ, ਖਾਦ ਹੀ ਤਿਆਰ ਕੀਤੀ ਹੋਈ ਹੈ ਬੈਗ 'ਚ
ਹਾਂਜੀ, ਉਹ ਇਹ ਜਿਹੜੀ ਖਾਦ ਤੁਹਾਨੂੰ ਮੈਂ ਦਿਖਾ ਦਿੰਦਾ, ਇਹ ਅਸੀਂ ਅਜੇ ਉੱਪਰੋਂ ਉਤਾਰ ਕੇ ਰੱਖੀ ਹੈ ਜੀ, ਇਹ ਪੂਰੀ ਤਿਆਰ ਹੋ ਚੁੱਕੀ ਹੈ।
ਜੀ। ਹਾਂ
ਥੋੜਾ ਜਿਹਾ ਮੌਸਮ ਕਰਕੇ ਇਹਦੇ 'ਚ ਗਿੱਲ ਜ਼ਿਆਦੀ ਸੀ, ਸੋ ਇਹਨੂੰ ਹਵਾ ਲਵਾਉਣ ਲਈ ਰੱਖੀ ਹੈ।
ਜੀ,
ਇਸ ਤੋਂ ਬਾਅਦ ਇਹਦੀ ਪ੍ਰੋਪਰ ਛਨਾਈ ਕਰਕੇ ਤੇ ਇਹਨੂੰ ਅਸੀਂ ਤੁਹਾਨੂੰ ਮੈਂ ਅੰਦਰ ਵੀ ਦਿਖਾ ਦਿੰਦਾ ਜਿਹੜੀ ਸਾਡੀ ਤਿਆਰ ਕੀਤੀ ਹੋਈ ਵਰਮੀ ਕੰਪੋਸਟ ਜਿਹੜੀ ਉਹ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਖਾਦ ਜਿਹੜੀ ਹੈ ਗਦੋਇਆਂ ਤੋਂ ਬਾਅਦ ਤਿਆਰ ਹੋ ਚੁੱਕੀ ਹੈ ਔਰ ਇਹਦੇ 'ਚ ਹਜੇ ਨਮੀ ਹੈ, ਇਸ ਕਰਕੇ ਇਹ ਸੁੱਕਣੇ ਪਾਈ ਗਈ ਹੈ ਕਹਿ ਸਕਦੇ ਹਾਂ। ਔਰ ਇਹ ਜਦੋਂ ਇਸ ਤਰ੍ਹਾਂ ਇਹਨੂੰ ਜਦੋਂ ਸੁੱਕ ਜਾਏਗੀ ਪੂਰੀ ਤਰ੍ਹਾਂ, ਇਹਨੂੰ ਤਿਆਰ ਕਰ ਲਿੱਤਾ ਜਾਏਗਾ ਤੇ ਉਹ ਸਾਹਮਣੇ ਅੰਦਰ ਇਹਨਾਂ ਨੇ ਗੋਦਾਮ ਬਣਾਇਆ ਜਿਸ ਦੇ ਵਿੱਚ ਖਾਦ ਨੂੰ ਪੈਕ ਕੀਤਾ ਜਾਂਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਬਲੈਕ ਗੋਲਡ, ਕਾਲੀ ਇਹਨੂੰ ਕਹਿ ਸਕਦੇ ਕਾਲਾ ਸੋਨਾ, ਕਿਉਂਕਿ ਖਾਦ ਵਾਕਈ ਆਪਣੇ ਆਪ 'ਚ ਕਾਲਾ ਸੋਨਾ ਹੈ। ਔਰ ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਤਿਆਰ ਹੋਈ ਵੀ ਖਾਦ ਹੈ, ਵਾਕਈ ਇਹ ਖਾਦ ਜਿਹੜੀ ਹੈ ਉਹ ਦੇਖਣ ਤੋਂ ਪਤਾ ਲੱਗ ਰਿਹਾ ਕਿ ਇਹ ਖਾਦ ਜਿਹੜੀ ਹੈ ਫਸਲਾਂ ਦੇ ਲਈ ਕਿੰਨੀ ਲਾਹੇਮੰਦ ਹੋਏਗੀ। ਔਰ ਇਹ ਤਿਆਰ ਹੋਣ ਤੋਂ ਬਾਅਦ ਇਸੇ ਬੈਗ 'ਚ ਤੇ ਪਾਈ ਜਾਂਦੀ ਹੈ ਔਰ ਕਿਸਾਨਾਂ ਤੱਕ ਇਹ ਪਹੁੰਚਦੀ ਹੈ। ਔਰ ਲਗਾਤਾਰ ਮਨਜੀਤ ਜਿਹੜੇ ਮੋਹਨਜੀਤ ਨੇ ਸਰਪੰਚ ਵੀ ਰਹੇ ਨੇ ਔਰ ਨੌਜਵਾਨ ਨੇ, ਅੱਜ ਇਹਨਾਂ ਦਾ ਇੱਕੋ ਇੱਕ ਉਦੇਸ਼ ਹੈ ਕਿ ਇਹ ਇਸ ਖਾਦ ਨੂੰ ਜਿਹੜਾ ਘਰ ਘਰ ਤੱਕ ਪਹੁੰਚਾਉਣ, ਆਮ ਕਿਸਾਨਾਂ ਤੱਕ ਪਹੁੰਚਾਉਣ, ਔਰ ਤਾਂ ਕਿ ਰਸਾਇਣਿਕ ਜਿਹੜੀਆਂ ਮਾੜੀਆਂ ਖਾਦਾਂ ਨੇ ਉਹਨਾਂ ਦਾ ਇਸਤੇਮਾਲ ਘਟੇ ਔਰ ਇਹ ਖਾਦ ਦਾ ਜ਼ਿਆਦਾ ਤੋਂ ਜ਼ਿਆਦਾ ਉਪਯੋਗ ਕਰਨ ਕਿਸਾਨ ਔਰ ਬਿਮਾਰੀਆਂ ਤੋਂ ਜਿਹੜਾ ਬਚ ਸਕੇ। ਇਹ ਉਪਰਾਲਾ ਜਿਹੜਾ ਪਿਛਲੇ ਕਾਫੀ ਦੇਰ ਤੋਂ ਮੋਹਨਜੀਤ ਕਰ ਰਹੇ ਨੇ। ਔਰ ਇਹਨਾਂ ਦਾ ਫਾਰਮ ਹਾਊਸ ਤੁਸੀਂ ਦੇਖ ਸਕਦੇ ਹੋ ਕਿ ਫਿਰੋਜ਼ਪੁਰ ਮੱਲਾਂ ਰੋਡ, ਮੱਲਾਂਵਾਲਾ ਰੋਡ ਦੇ ਉੱਪਰ ਬਣਿਆ ਹੋਇਆ। ਔਰ ਇਸ ਤਰ੍ਹਾਂ ਜਿਹੜੀ ਖਾਦ ਤਿਆਰ ਕੀਤੀ ਜਾਂਦੀ ਹੈ, ਖਾਦ ਤਿਆਰ ਹੋਣ ਤੋਂ ਬਾਅਦ ਉਹਨੂੰ ਸੁਕਾਇਆ ਜਾਂਦਾ, ਸੁਕਾਉਣ ਤੋਂ ਬਾਅਦ ਬੈਗਾਂ 'ਚ ਭਰ ਕੇ ਕਿਸਾਨਾਂ ਤੱਕ ਪਹੁੰਚ ਕੀਤੀ ਜਾਂਦੀ ਹੈ। ਔਰ ਇਹ ਕਿਤੇ ਨਾ ਕਿਤੇ ਨਾ ਆਪਣੇ ਆਪ 'ਚ ਕਿਹਾ ਜਾ ਸਕਦਾ ਕਿ ਇੱਕ ਪੰਥ ਤੇ ਦੋ ਕਾਜ, ਦੋਵੇਂ ਕੰਮ ਹੀ ਹੋ ਜਾਂਦੇ ਆ, ਪੈਸੇ ਵੀ ਬਣ ਜਾਂਦੇ ਆ ਔਰ ਖਾਦ ਵੀ ਲੋਕਾਂ ਤੱਕ ਪਹੁੰਚਦੀ ਹੈ। ਔਰ ਇਹ ਖਾਦ ਦੱਸਿਆ ਜਾ ਰਿਹਾ ਕਿ ਕਾਫੀ ਲਾਹੇਮੰਦ ਹੈ। ਅਸੀਂ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਕਿੰਨੇ ਕੁ ਕਿਸਾਨ ਜਿਹੜੇ ਹੈ ਹੁਣ ਇਸ ਖਾਦ ਨੂੰ ਇਸਤੇਮਾਲ ਕਰਨ ਲੱਗ ਪਏ ਆ ਔਰ ਕਿੰਨੇ ਕੁ ਅਜੇ ਜਿਹੜੇ ਤੁਹਾਡੇ ਕੋਲ ਹੋਰ ਨਵੇਂ ਗਾਹਕ ਆਉਂਦੇ ਆ ਜਾਂ ਨਵੇਂ ਕਿਸਾਨ ਆਉਂਦੇ ਆ, ਕੀ ਉਹਨਾਂ ਦੇ ਸਵਾਲ ਜਵਾਬ ਹੁੰਦੇ ਤੁਹਾਡੇ ਤਾਈਂ?
ਮਨਦੀਪ ਜੀ, ਸਭ ਤੋਂ ਵੱਡਾ ਤਾਂ ਲੋਕੀ ਸਾਨੂੰ ਇਹ ਪੁੱਛਦੇ ਜਿਹੜੀ ਅਸੀਂ ਇਹ ਖਾਦ ਪਾਵਾਂਗੇ ਇਹਦੇ ਨਾਲ ਸਾਡੀ ਫਸਲ ਦਾ ਝਾੜ ਤਾਂ ਨਹੀਂ ਘਟ ਜਾਊਗਾ? ਕਿਉਂ ਅੱਜ ਕੱਲ੍ਹ ਹਰ ਬੰਦੇ ਨੂੰ ਜਿਹੜਾ ਖੇਤੀਬਾੜੀ ਕਰਦਾ ਉਹਨੂੰ ਪੈਸਿਆਂ ਦੀ ਵੀ ਲੋੜ ਹੁੰਦੀ ਹੈ। ਜੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਜੇ ਆਪਾਂ ਨੂੰ ਉੱਥੋਂ ਇਨਕਮ ਹੀ ਨਾ ਹੋਈ ਤੇ ਆਪਾਂ ਉਹ ਕੰਮ ਨਹੀਂ ਕਰਾਂਗੇ। ਅਸੀਂ ਅਗਲਿਆਂ ਨੂੰ ਗਾਈਡ ਕਰੀਦਾ ਵੀ ਇੱਕ ਅੱਧਾ ਸਾਲ ਥੋੜੀ ਜੀ 10% 10 ਤੋਂ 15% ਜਿਹੜੀ ਤੁਹਾਡੀ ਇਹਦੀ ਫਸਲ ਦੀ ਜਿਹੜੀ ਆਮਦ ਹੈਗੀ ਹੈ ਉਹ ਪੈਦਾਵਾਰ ਘਟਦੀ ਹੈ, ਅਦਰਵਾਈਜ਼ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ। ਸੋ ਹੌਲੀ ਹੌਲੀ ਕਿਸਾਨ ਜਿਵੇਂ ਕਿਸੇ ਕੋਲ 5 ਏਕੜ, ਉਹ 1 ਏਕੜ ਤੋਂ ਸ਼ੁਰੂ ਕਰ ਰਿਹਾ ਇਹਨੂੰ ਆਰਗੈਨਿਕ ਕਰਨ ਲਈ, ਕੋਈ 2 ਏਕੜ ਤੋਂ ਸ਼ੁਰੂ ਕਰ ਰਿਹਾ। ਲਗਭਗ ਸਾਡੇ ਕੋਲ 30-40% ਜਿਹੜੇ ਕਿਸਾਨ ਹੈ ਸਾਡੇ ਪਿੰਡਾਂ ਦੇ ਵੀਰ ਹੈ, ਉਹ ਸਾਡੇ ਨਾਲ ਜੁੜ ਚੁੱਕੇ ਨੇ, ਸਬਜ਼ੀਆਂ ਨੂੰ ਵੀ ਪਾ ਰਹੇ ਆ ਕੋਈ ਆਪਦੇ।
ਇਹ 46 ਬੈੱਡਾਂ ਤੋਂ ਕਿੰਨੀ ਕੁ ਤਾਦਾਦ 'ਚ ਖਾਦ ਤਿਆਰ ਹੋਏਗੀ? 46 ਬੈੱਡਾਂ
ਖਾਦ ਦੇਖੋ, ਜਿਵੇਂ ਤੁਸੀਂ ਦੇਖ ਸਕਦੇ ਹੋ ਜਿਹੜਾ ਬੈੱਡ ਹੈਗਾ ਇਹ 30 ਫੁੱਟ ਲੰਮਾ ਤੇ 8 ਫੁੱਟ ਚੌੜਾ ਹੈ ਜੀ। ਇਹਦੇ ਚੋਂ ਲਗਭਗ 5 ਤੋਂ 6 ਕੁਇੰਟਲ ਇੱਕ ਬੈੱਡ ਤੋਂ ਤਿਆਰ ਹੋ ਜਾਂਦੀ ਹੈ ਖਾਦ। 3 ਮਹੀਨਿਆਂ ਬਾਅਦ ਜਿਹੜੀ 90 ਦਿਨ ਬਾਅਦ ਪ੍ਰੋਪਰ ਜਿਹੜੀ ਖਾਦ ਉਹ ਬਣ ਕੇ ਤਿਆਰ ਹੋ ਜਾਂਦੀ ਹੈ।
ਇਹ ਕਿੰਨੇ ਦੀ ਤੁਸੀਂ ਵੇਚਦੇ ਹੋ? ਇਹ ਰਸਾਇਣਿਕ ਖਾਦ ਨਾਲੋਂ ਮਹਿੰਗੀ ਪੈਂਦੀ ਹੈ ਕਿ ਸਸਤੀ ਪੈਂਦੀ ਹੈ?
ਨਹੀਂ, ਥੋੜੀ ਜਿਹੀ ਉਹਦੇ ਨਾਲ ਕੋਸਟਲੀ ਪੈਂਦੀ ਹੈਗੀ ਹੈ ਰਸਾਇਣਿਕ। ਇੱਕ ਤਾਂ ਇਹ ਜਿਹੜਾ ਆਪਣੀ ਰੂੜੀ ਆਪਾਂ ਦੇਸੀ ਰੂੜੀ ਬੋਲਦੇ ਹਾਂ, ਉਹਦਾ ਨਿਚੋੜ ਹੀ ਹੈ ਜੀ।
ਉਹਦੀ ਜਿਹੜੀ ਇੱਕ ਟਰਾਲੀ ਜਿਹਦੇ 'ਚ 200 ਟਨ ਮਾਲ ਹੁੰਦਾ, ਉਹਦੇ ਵਿੱਚੋਂ 5 ਕੁਆਂਟਲ ਇਹ ਖਾਦ ਤਿਆਰ ਹੁੰਦੀ ਹੈ। ਆਮ ਅਸੀਂ ਇਹਨੂੰ 12 ਰੁਪਏ ਤੋਂ ਲੈ ਕੇ 15 ਤੋਂ ਰੁਪਏ ਵਿੱਚ ਸੇਲ ਕਰ ਦਿੰਦੇ। ਜੇ ਕੋਈ ਪਰਚੂਨ ਲੈਂਦਾ, ਉਹ ਥੋੜਾ ਜਿਹਾ ਕੋਸਟਲੀ ਹੋ ਜਾਂਦਾ, ਜਿਸ ਤਰ੍ਹਾਂ ਬੈਗ।
ਬਿਲਕੁਲ।